ਜਾਣਕਾਰੀ ਮੁਤਾਬਿਕ ਬੀਤੇ ਦਿਨੀ ਵਿਜੇ ਕੁਮਾਰ ਅਰੋੜਾ ਪੁੱਤਰ ਚਮਨ ਲਾਲ ਅਰੋੜਾ ਵਾਸੀ ਕੋਟਕਪੂਰਾ ਆਪਣੀ ਪਤਨੀ ਸੁਨੀਤਾ ਅਰੋੜਾ ਦੇ ਨਾਲ ਬੱਸ ਸਟੈਂਡ ਤੇ ਪਟਿਆਲਾ ਨੂੰ ਜਾਣ ਵਾਲੀ ਬੱਸ ਦੀ ਉਡੀਕ ਕਰ ਰਿਹਾ ਸੀ ਤਾਂ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਲੁਟੇਰੇ ਆ ਗਏ ਤੇ ਉਸ ਦੀ ਪਤਨੀ ਦਾ ਪਰਸ ਖੋਹ ਕੇ ਉਸ ਦੇ ਵਿੱਚ ਰੱਖੇ ਕਰੀਬ ਪੰਜ ਲੱਖ ਰੁਪਏ ਲੈ ਕੇ ਫਰਾਰ ਹੋ ਗਏ। ਉਸ ਦੇ ਖਿਲਾਫ ਥਾਣਾ ਸਿਟੀ ਕੋਟਕਪੂਰਾ ਵਿਖੇ ਕੇਸ ਵੀ ਦਰਜ ਕੀਤਾ ਗਿਆ ਸੀ। ਪੁਲਿਸ ਨੇ ਇਸ ਮਾਮਲੇ 'ਚ ਤੁਰੰਤ ਕਾਰਵਾਈ ਕੀਤੀ ਅਤੇ ਇਸ ਮਾਮਲੇ 'ਚ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਦੋ ਲੱਖ ਰੁਪਏ ਵੀ ਬਰਾਮਦ ਕਰ ਲਏ ਹਨ।
ਸਟੈਂਡ ਤੇ ਖੜੇ ਸੀ, ਮੈਂ ਤੇ ਮੇਰੀ ਮਿਸਿਸ ਅਸੀਂ ਬਾਹਰ ਜਾ ਰਹੇ ਸੀ, ਮਿਸਿਸ ਦੀ ਦਵਾਈ ਦਵਾਉਣੀ ਸੀ। ਉਸ ਤੋਂ ਬਾਅਦ ਅਸੀਂ ਪਟਿਆਲੇ ਜਾਣਾ ਸੀ, ਕੋਈ ਪ੍ਰਾਪਰਟੀ ਦਾ ਲੈਣ ਦੇਣ ਸੀਗਾ। ਤੇ ਉਦੋਂ ਹੀ ਅਸੀਂ ਦੋ ਤਿੰਨ ਮਿੰਟਾਂ 'ਚ ਹੀ ਜਦੋਂ ਇਹ ਖੜੇ ਆ ਤੇ ਦੋ ਮੋਟਰਸਾਈਕਲ ਤੇ ਬੰਦੇ ਆਏ ਨੇ, ਮੂੰਹ ਉਹਨਾਂ ਦੇ ਬੰਨੇ ਹੋਏ ਸੀ ਪਰ ਫਿਜ਼ੀਕ ਤੇ ਫਿਜ਼ੀਕ ਪਤਲੇ ਜਿਹੇ ਸੀ ਉਹਨਾਂ ਦੇ ਤੇ ਮੋਟਰਸਾਈਕਲ ਤੇ ਨੰਬਰ ਹੈ ਨਹੀਂ ਸੀ। ਤੇ ਉਹ ਮਿਸਿਸ ਤੋਂ ਫਰਜ਼ ਖੋਹ ਕੇ ਤੇ ਰਫੂ ਚੱਕਰ ਹੋ ਗਏ, ਪਤਾ ਨਹੀਂ ਲੱਗਿਆ, ਦੋ ਇੱਕ ਮਿੰਟ 'ਚ ਹੀ ਸਾਰਾ ਕੁਝ ਹੋ ਗਿਆ।
ਕਿੰਨੇ ਪੈਸੇ ਸੀਗੇ ਉਹਦੇ 'ਚ?
ਤੇ ਪੰਜ ਲੱਖ ਰੁਪਏ ਦੇ ਲਗਭਗ ਸੀ ਜੀ।
ਕਿਸ ਕੰਮ ਵਾਸਤੇ ਲੈ ਕੇ ਜਾ ਰਹੇ ਸੀ?
ਪ੍ਰਾਪਰਟੀ ਦੀ ਡੀਲ ਕਰਨੀ ਸੀ ਜੀ ਕੋਈ ਉੱਥੇ ਪਟਿਆਲੇ ਤੇ।
ਤੇ ਫਿਰ ਤੁਹਾਨੂੰ
ਸਵੇਰੇ ਵਿਜੇ ਕੁਮਾਰ ਅਰੋੜਾ ਜਿਹੜੇ ਆ ਮੁਹੱਲਾ ਕਸ਼ਮੀਰੀਆਂ ਕੋਟਕਪੂਰਾ ਦੇ ਰਹਿਣ ਵਾਲੇ ਆ, ਇਹ ਆਪਣੀ ਪਤਨੀ ਨੂੰ ਸਵੇਰੇ ਬੱਸ ਸਟੈਂਡ ਚੜਾਉਣ ਜਾ ਰਿਹਾ ਸੀ ਤੇ ਉਸ ਟਾਈਮ ਦੋ ਨਾਮਾਲੂਮ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਦਾ ਪਰਸ ਖੋਹ ਲਿਆ ਸੀ, ਜਿਹਦੇ ਵਿੱਚ ਕਰੀਬ ਪੰਜ ਲੱਖ ਰੁਪਇਆ ਸੀਗਾ। ਜੋ ਇਸ ਮੁਕੱਦਮਾ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ 'ਚ ਇੱਕ ਕੁਲਵਿੰਦਰ ਸਿੰਘ ਬੱਚੀ ਹੈ ਤੇ ਦੂਸਰਾ ਬਲਵੰਤ ਸਿੰਘ ਉਰਫ ਨਿੱਕਾ ਹੈ। ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਕਰੀਬ ਦੋ ਲੱਖ ਰੁਪਇਆ ਅਸੀਂ ਰਿਕਵਰੀ ਪੈਸੇ ਬਰਾਮਦ ਕਰ ਚੁੱਕੇ ਹਾਂ ਤੇ ਬਾਕੀ ਦੀ ਰਿਕਵਰੀ ਇਹਨਾਂ ਤੋਂ ਕੀਤੀ ਜਾ ਰਹੀ ਹੈ। ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ, ਦੋਨਾਂ ਦੇ ਖਿਲਾਫ ਇੱਕ ਇੱਕ ਮੁਕੱਦਮਾ ਪਹਿਲਾਂ ਹੀ ਦਰਜ ਹੈ ਤੇ ਇਹਨਾਂ ਨੂੰ ਅੱਜ ਪੇਸ਼ ਕਰ ਅਦਾਲਤ ਕਰਕੇ ਇਹਨਾਂ ਤੋਂ ਬਾਕੀ ਪੈਸੇ ਦੀ ਰਿਕਵਰੀ ਤੇ ਮੋਟਰਸਾਈਕਲ ਕਰਵਾਈ ਜਾਏਗੀ।
ਸਰ, ਇਹ ਕੌਣ ਨੇ, ਕਿੱਥੋਂ ਦੇ ਰਹਿਣ ਵਾਲੇ ਨੇ ਜਿਹੜੇ ਲੁੱਟ ਖੋਹ ਕੀਤੀ ਹੈ?
ਜਿਹੜਾ ਕੁਲਵਿੰਦਰ ਸਿੰਘ ਬੱਚੀ ਹੈ, ਇਹ ਕੋਟਕਪੂਰਾ ਮੁਕਤਸਰ ਰੋਡ ਕੋਟਕਪੂਰਾ ਦਾ ਰਹਿਣ ਵਾਲਾ ਤੇ ਜਿਹੜਾ ਅਹ, ਬਲਵੰਤ ਸਿੰਘ ਉਰਫ ਨਿੱਕਾ ਹੈ, ਪਿੰਡ ਢਿਲਵਾਂ ਦਾ ਰਹਿਣ ਵਾਲਾ ਜੀ।
ਕੁੱਲ ਕਿੰਨੇ ਪੈਸੇ ਸੀ ਜੀ?
ਕਰੀਬ ਪੰਜ ਲੱਖ ਰੁਪਏ ਦੀ।
ਸਰ, ਬਰਾਮਦ ਵੀ ਹੋਈ ਕੋਈ?
ਦੋ ਲੱਖ ਰੁਪਏ ਦੀ ਬਰਾਮਦਗੀ ਹੋਈ ਹੈ ਇਹਨਾਂ ਤੋਂ।
ਹੁਣ ਫਰਦਰ ਕੀ ਕਾਰਵਾਈ ਕੀਤੀ ਹੈ ਜੀ?
ਫਰਦਰ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਰਿਮਾਂਡ ਲੈ ਕੇ ਇਹਨਾਂ ਤੋਂ ਅਸੀਂ ਬਾਕੀ ਪੈਸੇ ਦੀ ਬਰਾਮਦਗੀ ਕਰਾਵਾਂਗੇ, ਵਾਰਦਾਤ ਸਮੇਂ ਵ- ਵਰਤਿਆ ਮੋਟਰਸਾਈਕਲ ਜਿਹੜਾ ਬਰਾਮਦ ਕਰਾਵਾਂਗੇ ਤੇ ਜਿਹੜੇ ਹੋਰ ਡਾਕੂਮੈਂਟਸ ਵਗੈਰਾ ਸੀ ਤੇ ਪਰਸ ਹੈ ਜਿਹੜਾ ਉਹ ਬਰਾਮਦ ਕਰਵਾ।